ਪਰ ਵਿਰੋਧੀ ਲਗਾਤਾਰ ਘੇਰ ਰਹੇ ਆ ਤੁਹਾਨੂੰ ਕਿ ਉੱਥੇ ਜਿਹੜਾ ਹੈਗਾ ਪੁਲਿਸ ਤੰਤਰ ਚੱਲਿਆ, ਪ੍ਰਸ਼ਾਸਨ ਤੰਤਰ ਚੱਲਿਆ ਤੇ ਜਿਹੜੀ ਜਿੱਤ ਕਿਤੇ ਨਾ ਕਿਤੇ ਪੰਜਾਬ ਪੁਲਿਸ ਦੀ, ਕੋਈ ਸੁਖਬੀਰ ਬਾਦਲ ਵੱਲੋਂ ਸਿੱਧੇ ਤੌਰ ਤੇ ਟਵੀਟ ਕਰਕੇ
ਮੈਂ ਕਹਿੰਦੇ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ। ਜੇ ਹੁਣ ਲੋਕਾਂ ਨੇ ਕੰਮ ਤੇ ਮੋਹਰ ਲਾਤੀ, ਹੁਣ ਕਹਿੰਦੇ ਸਰਕਾਰੀ ਤੰਤਰ ਦੇ ਜ਼ੋਰ ਤੇ ਜਿੱਤੇ।
ਹੂੰ
ਵੇਖੋ, ਗੁੰਡਾਗਰਦੀ ਅੱਜ ਤੱਕ ਇਲੈਕਸ਼ਨਾਂ ਦੇ ਵਿੱਚ, ਜਿਮਨੀ ਚੋਣਾਂ 'ਚ ਪਹਿਲਾਂ ਹੁੰਦੀ ਰਹੀ ਹੈ, ਕਦੇ ਤੁਸੀਂ ਅੰਦਾਜ਼ਾ ਲਾਇਆ?
ਹੂੰ
ਬਿਲਕੁਲ ਸਮੂਥ ਇਲੈਕਸ਼ਨ ਹੋਇਆ। ਦੇਖੋ, ਜਿਨ੍ਹਾਂ ਨੇ ਕਾਂ ਕਾਂ ਕਰੀ ਸੀ, ਉਹ ਸਾਰੇ ਜਵਾਬ ਲੋਕਾਂ ਨੇ ਦਿੱਤੇ।
ਹੂੰ ਹੂੰ
ਅਸੀਂ ਤਾਂ ਵਧਾਈਆਂ ਦੇ ਸਕਦੇ ਹਾਂ ਤਰਨ ਤਾਰਨ ਦੇ ਲੋਕਾਂ ਨੂੰ ਤੇ ਉਹਨਾਂ ਦਾ ਸ਼ੁਕਰੀਆ ਕਰ ਸਕਦੇ ਹਾਂ ਕਿ ਤੁਸੀਂ ਸਾਡੇ ਤੇ ਵਿਸ਼ਵਾਸ ਪ੍ਰਗਟਾਇਆ। ਪਰ ਜਦੋਂ ਪੋਲੀਟੀਕਲੀ ਆ ਤੁਸੀਂ, ਪੋਲੀਟੀਕਲ ਲੋਕਾਂ ਨੇ ਕੰਮ ਲੈਣੇ ਹੁੰਦੇ ਆ, ਸਰਕਾਰ ਦਾ ਮੋਟਿਵ ਕੰਮ ਕਰਨਾ ਹੁੰਦਾ।
ਹੂੰ
ਪੰਥ ਤੇ ਜਾਂ ਕੋਈ ਆਪਦੇ ਧਰਮਾਂ ਦੀ ਰਾਜਨੀਤੀ ਕਰਕੇ, ਲੋਕਾਂ ਨੂੰ ਪਾੜ ਕੇ ਰਾਜਨੀਤੀ ਕਰਕੇ ਵੋਟਾਂ ਲੈਣਾ ਨਹੀਂ ਹੁੰਦਾ।
ਸੀਗੀ ਡਾਇਨਾਸੌਰ ਆ ਸਕਦੇ ਆ, ਅਕਾਲੀ ਦਲ ਨਹੀਂ ਆ ਸਕਦਾ, ਪਰ ਉਹ ਤਾਂ ਹੁਣ ਉਹ ਵੀ ਕਿਉਂਕਿ ਉਹ ਗ੍ਰਾਫ ਆਪ ਦੇਖ ਰਹੇ ਨਾ ਇਸ ਸਮੇਂ, ਕੀ ਲੱਗਦਾ ਵਾਕਈ ਲੋਕਾਂ ਨੇ ਇਹ ਕੰਮਾਂ ਨੂੰ ਦੇਖ ਕੇ ਵੋਟ ਪਾਈ ਹੈ ਜਾਂ ਵਾਕਈ ਇਹ ਕਮੀਆਂ ਪੰਜਾਬ ਦੇ ਵਿੱਚ ਹੈਗੀਆਂ ਜੀ?
ਵੀਰੇ, ਉਹ ਤਾਂ ਵੇਖੋ ਤੁਸੀਂ ਮੇਰੇ ਨਾਲ ਸਿਵਲ ਹਸਪਤਾਲ ਚਲੇ ਜਾਓ ਫਰੀਦਕੋਟ ਵਾਲੇ, ਕੰਮ ਹੁੰਦਾ, ਨਿੱਕੀ ਮੋਟੀ ਗਲਤੀ ਹੁੰਦੀ ਹੈ।
ਜਾਣੀ ਕਿ ਤੁਹਾਨੂੰ ਲੱਗਦਾ ਜੋ ਸਰਕਾਰ ਨੇ ਕੰਮ ਕੀਤੇ ਆ ਉਹਨਾਂ ਦੇ ਆਧਾਰ ਤੇ ਲੋਕਾਂ ਨੇ, ਤਰਨ ਤਾਰਨ ਦੇ ਲੋਕਾਂ ਨੇ ਫਤਵਾ ਦਿੱਤਾ ਹੈ।
ਉਹ ਚੀਜ਼ਾਂ ਨੂੰ ਮੈਂ ਕਹਿੰਦਾ 101% ਉਸ ਆਧਾਰ ਤੇ ਵੋਟ ਪਾਈ ਹੈ
ਵਿਰੋਧੀ ਕਿਉਂ ਕਿਤੇ ਤੁਹਾਨੂੰ ਵਾਰ-ਵਾਰ ਇਸ ਚੀਜ਼ ਤੇ ਘੇਰ ਰਹੇ ਕਿ ਕੋਈ ਵੀ ਗਰਾਊਂਡ ਲੈਵਲ ਤੇ ਕੰਮ ਨਹੀਂ ਹੋਇਆ, ਸਿਰਫ ਇੱਕ ਇਸ਼ਤਿਹਾਰਬਾਜ਼ੀ ਆ, ਲੋਕ ਕਹਿੰਦੇ ਵੀ ਸਰਕਾਰ ਦੇ ਜੁਮਲੇ ਹੀ ਆ ਜਿਹੜੇ ਦਿਖਾ ਰਹੀ ਹੈ।
ਵਿਰੋਧੀਆਂ ਨੂੰ। ਮੇਰੀ ਬੇਨਤੀ, ਸਾਡੀ ਸਰਕਾਰ ਦੇ ਵਿੱਚ ਕਿਉਂ ਚੁੱਪ ਨੇ? ਕਿਸਾਨਾਂ ਨੂੰ ਸਹੂਲਤ ਦੇ ਰਹੇ ਆ। ਕਿਸਾਨਾਂ ਦੀ ਮੁੱਢਲਾ ਕਿੱਤਾ ਕੀ ਕਿਸਾਨੀ ਹੈ। ਜਦੋਂ ਕਿਸਾਨੀ ਦੇ ਲਈ ਤੁਹਾਨੂੰ ਦੱਸੀ ਜਾਂਦੇ ਲੱਖ ਲੱਖ ਰੁਪਈਆ ਉਹਨਾਂ ਦਾ ਡੀਜ਼ਲ ਦਾ ਸਾਲ ਦਾ ਬਚਣ ਲੱਗ ਪਿਆ, ਮੋਟਰਾਂ ਤੇ ਜਨਰੇਟਰ ਨਹੀਂ ਚਲਾਏ, ਲੋਕਾਂ ਦੇ ਜਨਰੇਟਰਾਂ ਨੂੰ ਜਰ ਲੱਗ ਗਈ ਹੈ, ਤਾਂ ਲੋਕ ਸਾਨੂੰ।
ਪੰਜਾਬ ਦੀ ਪੰਥਕ ਸੀਟ ਤਰਨ ਤਾਰਨ ਦੇ ਵਿੱਚ ਜਿਮਨੀ ਚੋਣਾਂ ਹੋਈਆਂ, ਆਮ ਆਦਮੀ ਪਾਰਟੀ ਵੱਲੋਂ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਗਈ ਹੈ। ਆਮ ਆਦਮੀ ਪਾਰਟੀ ਆਪਣੀ ਪਿੱਠ ਥਾਪ ਰਹੀ ਹੈ ਕਿ ਉਹਨਾਂ ਵੱਲੋਂ ਜੋ ਕੰਮ ਕੀਤੇ ਹੋਏ ਨੇ ਉਹਦੇ ਆਧਾਰ ਤੇ ਲੋਕਾਂ ਵੱਲੋਂ ਵੋਟ ਪਾਈ ਗਈ ਹੈ, ਤੇ ਦੂਜੇ ਪਾਸੇ ਵਿਰੋਧੀ ਪਾਰਟੀਆਂ ਲਗਾਤਾਰ ਘੇਰ ਰਹੀਆਂ ਨੇ। ਆਪਾਂ ਇਸ ਮਸਲੇ ਉੱਪਰ ਗੱਲਬਾਤ ਕਰਾਂਗੇ। ਸਾਡੇ ਨਾਲ ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਤੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਗੁਰਤੇਜ ਸਿੰਘ ਖੋਸਾ ਜੀ ਮੌਜੂਦ ਨੇ। ਖੋਸਾ, ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਸਵਾਗਤ ਹੈ।
ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰੇ ਹੀ ਨਗਰ ਨਿਵਾਸੀਆਂ ਨੂੰ। ਸੋ ਤੁਸੀਂ ਆਏ ਹੋ, ਧੰਨਵਾਦ ਤੁਹਾਡਾ।
ਖੋਸਾ ਸਾਹਿਬ, ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਜਿਹੜੀ ਹੈਗੀ ਕਹਿ ਰਹੀ ਹੈ ਕਿ ਸਾਡੇ ਕੀਤੇ ਹੋਏ ਕੰਮਾਂ ਨੂੰ ਵੋਟ ਪਾਈ ਹੈ, ਪਰ ਵਿਰੋਧੀ ਲਗਾਤਾਰ ਘੇਰ ਰਹੇ ਆ ਤੁਹਾਨੂੰ ਕਿ ਉੱਥੇ ਜਿਹੜਾ ਹੈਗਾ ਪੁਲਿਸ ਤੰਤਰ ਚੱਲਿਆ, ਪ੍ਰਸ਼ਾਸਨ ਤੰਤਰ ਚੱਲਿਆ ਤੇ ਜਿਹੜੀ ਜਿੱਤ ਕਿਤੇ ਨਾ ਕਿਤੇ ਪੰਜਾਬ ਪੁਲਿਸ ਦੀ, ਕੋਈ ਸੁਖਬੀਰ ਬਾਦਲ ਵੱਲੋਂ ਸਿੱਧੇ ਤੌਰ ਤੇ ਟਵੀਟ ਕਰਕੇ ਕਿਹਾ ਗਿਆ।
ਮੈਂ ਇੱਕ ਤੁਹਾਨੂੰ ਸਪਸ਼ਟ ਜਿਹਾ ਦੱਸ ਦਿੰਦਾ, ਜਦੋਂ ਇਲੈਕਸ਼ਨ ਚੱਲ ਰਿਹਾ ਸੀ ਉਦੋਂ ਵਿਰੋਧੀ ਕਹਿੰਦੇ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ।
ਹੂੰ
ਜੇ ਹੁਣ ਲੋਕਾਂ ਨੇ ਕੰਮ ਤੇ ਮੋਹਰ ਲਾਤੀ, ਹੁਣ ਕਹਿੰਦੇ ਸਰਕਾਰੀ ਤੰਤਰ ਦੇ ਜ਼ੋਰ ਤੇ ਜਿੱਤੇ।
ਹੂੰ ਹੂੰ
ਵੇਖੋ, ਗੱਲ ਇਹ ਆ, ਜਿੰਨੀ ਗੁੰਡਾਗਰਦੀ ਅੱਜ ਤੱਕ ਇਲੈਕਸ਼ਨਾਂ ਦੇ ਵਿੱਚ, ਜਿਮਨੀ ਚੋਣਾਂ 'ਚ ਪਹਿਲਾਂ ਹੁੰਦੀ ਰਹੀ ਆ, ਕਦੇ ਤੁਸੀਂ ਅੰਦਾਜ਼ਾ ਲਾਇਆ?
ਹੂੰ
ਬਿਲਕੁਲ ਸਮੂਥ ਇਲੈਕਸ਼ਨ ਹੋਇਆ, ਕਿਸੇ ਪਿੰਡ 'ਚ ਕੋਈ ਲੜਾਈ ਨਹੀਂ ਹੋਈ, ਪੜਾਈ ਨਹੀਂ ਹੋਈ। ਲੋਕਾਂ ਦਾ ਫਤਵਾ, ਇਹਨੂੰ ਸਵੀਕਾਰ ਕਰਨਾ ਸਿੱਖੀਏ। ਹੈਂ, ਅਕਾਲੀ ਦਲ, ਤੁਸੀਂ ਅਕਾਲੀ ਦਲ ਦੀ ਗੱਲ ਕੀਤੀ, ਪੰਥਕ ਸੀਟ ਦੀ ਗੱਲ ਕਰਦੇ ਹੋ। ਪੰਥਕ ਸੀਟ ਨੂੰ 2022 ਦੇ ਵਿੱਚ ਵੋਟ ਪਈ ਸੀ 39,000, ਅੱਜ ਪਈ ਹੈ 30,000 ਦੇ ਕਰੀਬ।
ਠੀਕ।
ਠੀਕ ਆ, ਉਹ ਕਹਿੰਦੇ ਅਸੀਂ ਸਰਵਾਈਵ ਕਰ ਰਹੇ ਹਾਂ। ਠੀਕ ਹੈ ਨਾ? ਪਿਛਲੀ ਇਲੈਕਸ਼ਨ ਤੋਂ ਅਗਲੀ ਇਲੈਕਸ਼ਨ 'ਚ ਹੀ ਆਪਾਂ ਦੱਸਤਾ ਨਾ ਕਿੰਨੀ ਵੋਟ ਪਈ ਹੈ, 9000 ਥੱਲੇ ਆਏ ਆ। ਤੇ ਕਾਂਗਰਸ ਦਾ ਕਿਹੜੇ ਹਾਸ਼ੀਏ ਤੇ, ਉਹ ਵੀ ਤੁਸੀਂ ਦੇਖ ਲਿਆ। ਬਾਕੀ ਦੇਖੋ, ਗੱਲ ਲੋਕਾਂ ਨੇ, ਵੇਖੋ, ਰਾਜਨੀਤੀ ਦੇ ਵਿੱਚ ਨਾ ਪੰਥਕ ਗੱਲਾਂ ਜਾਂ ਕੁਝ ਠੀਕ ਹੀ ਹੁੰਦੀਆਂ, ਅਸੀਂ ਧਰਮੀ ਲੋਕ ਹਾਂ। ਸਾਡੇ ਕੋਲ ਐਸਜੀਪੀਸੀ ਹੈਗੀ ਆ, ਸਾਡੇ ਹਿੰਦੂ ਸੰਗਠਨ ਹੈਗੇ ਆ, ਹਰ ਬੰਦਾ ਆਪਦੇ ਆਪਦੇ ਧਰਮ ਦੀ ਗੱਲ ਕਰਦਾ, ਰੱਖਿਆ ਕਰਦਾ, ਉਹਦੇ ਲਈ ਕੰਮ ਕਰਦਾ। ਪਰ ਜਦੋਂ ਪੋਲੀਟੀਕਲੀ ਆ ਤੁਸੀਂ, ਪੋਲੀਟੀਕਲ ਲੋਕਾਂ ਨੇ ਕੰਮ ਲੈਣੇ ਹੁੰਦੇ ਆ। ਸਰਕਾਰ ਦਾ ਮੋਟਿਵ ਕੰਮ ਕਰਨਾ ਹੁੰਦਾ। ਪੰਥ ਤੇ ਜਾਂ ਕੋਈ ਆਪਦੇ ਧਰਮਾਂ ਦੀ ਰਾਜਨੀਤੀ ਕਰਕੇ, ਲੋਕਾਂ ਨੂੰ ਪਾੜ ਕੇ ਰਾਜਨੀਤੀ ਕਰਕੇ ਵੋਟਾਂ ਲੈਣਾ ਨਹੀਂ ਹੁੰਦਾ। ਪੋਲੀਟੀਕਲ ਮੇਰੀ ਇੱਥੇ ਜੋ ਪੋਲੀਟੀਕਲ ਤੁਸੀਂ ਮੈਨੂੰ, ਮੈਂ ਚੇਅਰਮੈਨ ਬਣਿਆ ਤੇ ਮੈਂ ਇੱਥੇ ਸਾਰੀ ਦਿਹਾੜੀ ਪੰਥਕ ਗੱਲਾਂ ਜਾਂ ਧਾਰਮਿਕ ਗੱਲਾਂ ਕਰਕੇ ਲੋਕਾਂ ਨੂੰ, ਮੇਰੇ ਕੋਲ ਤਾਂ ਸਾਰੇ ਆਉਂਦੇ ਆ, ਹਿੰਦੂ, ਮੁਸਲਿਮ, ਸਿੱਖ, ਈਸਾਈ, ਹਰ ਤਬਕੇ ਦਾ ਲੋਕ ਇੱਥੇ ਆਉਂਦੇ ਆ। ਕਾਹਦੇ ਲਈ ਆਉਂਦੇ? ਕੰਮ ਕਰਾਉਣ ਲਈ ਆਉਂਦੇ।
ਪਰ ਇਹਦੇ ਵਿੱਚ ਇੱਕ ਹੋਰ ਗੱਲ ਵੇਖੀ ਨਾ ਕਿ ਪਿਛਲੀ ਵਾਰ ਜਿਵੇਂ ਕਹਿੰਦੇ ਸੀ ਨਾ, ਸਿੱਧਾ ਤੌਰ ਤੇ ਅਕਾਲੀ ਦਲ ਕਹਿੰਦੇ ਸੀਗੇ ਵੀ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਡਾਇਨਾਸੌਰ ਆ ਸਕਦੇ ਆ, ਅਕਾਲੀ ਦਲ ਨਹੀਂ ਆ ਸਕਦਾ।
ਰਾਜਨੀਤੀ ਦਾ ਮਤਲਬ
ਪਰ ਉਹ ਤਾਂ ਹੁਣ ਉਹ ਚੀਜ਼ ਨੂੰ ਲੋਗੋ ਬਣਾ ਲਿਆ ਉਹਨਾਂ ਨੇ, ਮੋਟੋ ਬਣਾ ਲਿਆ ਵੀ ਆ ਗਏ।
ਵੀਰੇ, ਉਹ ਤਾਂ ਵੇਖੋ
ਵੀ ਕਿਉਂਕਿ ਉਹ ਗ੍ਰਾਫ ਆਪਦਾ ਆਪ ਦੇਖ ਰਹੇ ਨਾ ਇਸ ਸਮੇਂ।
ਗ੍ਰਾਫ, ਮੈਂ ਤਾਂ ਉਹੀ ਤੁਹਾਨੂੰ ਪਹਿਲਾਂ ਹੀ ਦੱਸਤਾ, ਵੋਟ ਪਰਸੈਂਟੇਜ ਵੇਖ ਲਓ, 9000 ਘਟੇ ਆ ਪਿਛਲੀ ਵਾਰ ਨਾਲੋਂ, 22 ਨਾਲੋਂ, ਤਾਂ then graph up ਕਿਵੇਂ ਹੋ ਸਕਦਾ?
ਤੇ ਇਹਦੇ ਵਿੱਚ ਜਿਹੜੀ ਸਾਂਝੀ ਧਿਰ ਆਈ ਸੀ, ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਉਮੀਦਵਾਰ ਖੜਾ ਕੀਤਾ ਗਿਆ ਸੀਗਾ, ਉਹਦਾ ਕੀ ਲੱਗਦਾ ਕਿ ਇਹ ਇਫੈਕਟ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ ਦਾ ਪੈ ਸਕਦਾ?
ਦੇਖੋ ਜੀ, ਉਹ ਤਾਂ ਪੋਲੀਟੀਕਲ ਪਾਰਟੀ ਬਣਾਉਣਾ ਚਾਹੁੰਦੇ, ਮੈਂ ਖਿਆਲ ਪਤਾ ਨਹੀਂ ਬਣ ਗਈ ਕਿ ਹਜੇ ਚੱਲੀ ਜਾਂਦਾ ਉਹਨਾਂ ਦਾ ਪ੍ਰੋਸੈਸ, ਕਿਉਂਕਿ ਜੇ ਪਾਰਟੀ ਬਣ ਗਈ ਤਾਂ ਉਹਨਾਂ ਦਾ ਇੱਕ ਚੋਣ ਨਿਸ਼ਾਨ ਇੱਕ ਹੋਣਾ ਚਾਹੀਦਾ ਹਰ ਵਾਰ। ਹਜੇ ਉਹ ਪਾਰਟੀ ਨਹੀਂ ਬਣੀ, ਠੀਕ ਆ, ਉਹ ਇੱਕ ਇਫੈਕਟ ਪਾਉਂਦੇ ਆ, ਇੱਕ ਧਰਮ ਦੀ ਰਾਜਨੀਤੀ, ਸਾਡੇ ਲੋਕ ਇਮੋਸ਼ਨਲ ਆ, ਠੀਕ ਆ। ਪਰ ਲੋਕਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਕੰਮ ਕਰਨ ਵਾਲੇ ਬੰਦਿਆਂ ਨੂੰ ਵੋਟ ਪਾਓ। ਤੁਹਾਡੀ ਡਿਵੈਲਪਮੈਂਟ ਦੇ ਸੋਚਣ ਵਾਲੇ, ਤੁਹਾਡੇ ਬੱਚਿਆਂ ਦਾ ਭਵਿੱਖ, ਸਕੂਲਾਂ ਨੂੰ, ਹਸਪਤਾਲਾਂ ਨੂੰ, ਇਹ ਚੀਜ਼ਾਂ ਨੂੰ ਸੁਧਾਰਨ ਵਾਲੇ ਜਿਹੜੀ ਪਾਰਟੀ ਗੱਲ ਕਰਦੀ ਨਾ, ਉਹਨੂੰ ਵੋਟ ਪਾਓ।
ਪਰ ਨਹੀਂ, ਸਰਕਾਰ ਇਹ ਦਾਅਵਾ ਕਰਦੀ ਹੈ, ਆਮ ਆਦਮੀ ਪਾਰਟੀ ਦਾਅਵਾ ਕਰਦੀ ਹੈ, ਪਰ ਸਵਾਲ ਉੱਠ ਕਰਦੇ ਨੇ ਕਿ ਸਿਹਤ ਸਹੂਲਤਾਂ ਨੂੰ ਲੈ ਕੇ ਜੇ ਤੁਸੀਂ ਦਾਅਵਾ ਕਰਦੇ ਹੋ, ਕੀ ਲੱਗਦਾ ਵਾਕਈ ਲੋਕਾਂ ਨੇ ਇਹ ਕੰਮਾਂ ਨੂੰ ਦੇਖ ਕੇ ਵੋਟ ਪਾਈ ਹੈ ਜਾਂ ਵਾਕਈ ਇਹ ਕਮੀਆਂ ਪੰਜਾਬ ਦੇ ਵਿੱਚ ਹੈਗੀਆਂ ਜੀ?
ਤੁਸੀਂ ਮੇਰੇ ਨਾਲ ਸਿਵਲ ਹਸਪਤਾਲ ਚਲੇ ਜਾਓ ਫਰੀਦਕੋਟ ਵਾਲੇ, ਕੋਈ ਬੰਦਾ ਉੱਥੇ ਕਹਿ ਦੇ ਕਿ ਇੱਥੇ ਕੋਈ ਕਮੀ ਆ, ਠੀਕ ਹੈ, ਕੰਮ ਦੇ ਵਿੱਚ ਕਮੀਆਂ ਜ਼ਰੂਰ ਹੁੰਦੀਆਂ, ਅੱਗੇ ਤੋਂ ਕਿੰਨਾ ਬੈਟਰ ਆ, ਸਾਰੀ ਦਵਾਈ ਫ੍ਰੀ ਆ ਉੱਥੇ। ਪਹਿਲਾਂ ਅਸੀਂ ਜਾਂਦੇ ਰਹੇ ਆ, ਤੁਸੀਂ ਸਾਨੂੰ ਕਵਰ ਵੀ ਕਰਦੇ ਰਹੇ ਆ। ਸਿਵਲ ਹਸਪਤਾਲ ਦੇ ਵਿੱਚ ਐਕਸਰਿਆਂ ਲਈ ਫਿਲਮਾਂ ਨਹੀਂ ਹੁੰਦੀਆਂ ਸੀ ਪਿਛਲੀਆਂ ਸਰਕਾਰਾਂ 'ਚ। ਅੱਜ ਤੁਸੀਂ ਚੱਲੋ ਮੇਰੇ ਨਾਲ, ਅਲਟਰਾਸਾਊਂਡ ਉੱਥੇ ਹੁੰਦਾ, MRIਆਂ ਮਸ਼ੀਨਾਂ ਮੈਡੀਕਲ ਦੇ ਵਿੱਚ ਨਵੀਆਂ ਆ ਗਈਆਂ, ਸਾਰਾ ਕੁਝ। ਮੈਂ ਬਾਪੂ ਜੀ ਮੇਰੇ ਠੀਕ ਨਹੀਂ ਸੀ ਥੋੜ੍ਹੇ ਜਿਹੇ, ਸਾਰਾ ਇਲਾਜ ਮੈਡੀਕਲ ਚੋਂ ਕਰਾ ਰਿਹਾ ਮੈਂ। ਮੈਂ ਲੋਕਾਂ ਨੂੰ ਵੀ ਅਪੀਲ ਕਰਦਾ, ਲੋਕ ਵੀ ਜਾਂਦੇ ਨੇ। ਵੇਖੋ, ਜਿੱਥੇ ਕੰਮ ਹੁੰਦਾ ਨਿੱਕੀ ਮੋਟੀ ਗਲਤੀ ਹੁੰਦੀ ਹੈ।
ਜਾਣੀ ਕਿ ਤੁਹਾਨੂੰ ਲੱਗਦਾ ਜੋ ਸਰਕਾਰ ਨੇ ਕੰਮ ਕੀਤੇ ਆ ਉਹਨਾਂ ਦੇ ਆਧਾਰ ਤੇ ਲੋਕਾਂ ਨੇ, ਤਰਨ ਤਾਰਨ ਦੇ ਲੋਕਾਂ ਨੇ ਫਤਵਾ ਦਿੱਤਾ।
ਉਹ ਚੀਜ਼ਾਂ ਨੂੰ ਮੈਂ ਕਹਿੰਦਾ 101% ਉਸ ਆਧਾਰ ਤੇ ਵੋਟ ਪਾਈ ਆ। ਹੁਣ ਵੀ ਉਸ ਕੰਮ ਨੂੰ ਵੋਟ ਪਾਈ ਆ ਕਿ ਸਾਡੇ ਕੰਮ ਕਰਨਗੇ, ਕੰਮ ਪੂਰੇ ਤਕੜੇ ਹੋ ਕੇ ਕਰਾਂਗੇ, ਕੰਮ ਵੱਲੋਂ ਕੋਈ ਨਾ ਨਹੀਂ। ਅੱਜ ਵੀ ਗਰਾਊਂਡਾਂ ਦੇ ਉਦਘਾਟਨ ਹੋਈ ਜਾਂਦੇ ਆ, ਹੋਰ ਡਿਸਪੈਂਸਰੀਆਂ ਦੇ ਉਦਘਾਟਨ ਪਿੰਡਾਂ 'ਚ ਚੱਲੀ ਜਾਂਦੇ, ਸਾਰੇ ਕਿਤੇ ਕੰਮ ਵੀ ਚੱਲ ਪਿਆ।
ਹੂੰ
ਤੇ ਪਿੰਡਾਂ ਦੇ ਲੋਕਾਂ ਨੂੰ ਵੀ ਬੇਨਤੀ ਕਰਦੇ ਆ, ਸਰਪੰਚਾਂ ਨੂੰ ਵੀ ਬੇਨਤੀ ਕਰਦੇ ਆ, ਕੋਲੇ ਖੜ੍ਹ ਕੇ ਕੰਮ ਕਰਾਓ, ਤੁਸੀਂ ਚੌਂਕੀਦਾਰ ਹੋ, ਠੀਕ ਹੈ, ਕੋਈ ਚੀਜ਼ ਮਾੜੀ ਨਹੀਂ ਲੱਗਣ ਦੇਣੀ, ਵਧੀਆ ਤਰੀਕੇ ਨਾਲ ਆਪਦੇ ਕੰਮ ਕਰਾਓ, ਲੋਕਾਂ ਨੂੰ ਜਿਹੜੀਆਂ ਸਹੂਲਤਾਂ ਦੇ ਸਕੀਏ, ਬੱਚਿਆਂ ਦਾ ਭਵਿੱਖ ਬਣਾ ਸਕੀਏ।
ਹੂੰ ਤੇ ਫਿਰ ਵਿਰੋਧੀ ਕਿਉਂ ਕਿਤੇ ਤੁਹਾਨੂੰ ਵਾਰ-ਵਾਰ ਇਸ ਚੀਜ਼ ਤੇ ਘੇਰ ਰਹੇ ਕਿ ਕੋਈ ਵੀ ਗਰਾਊਂਡ ਲੈਵਲ ਤੇ ਕੰਮ ਨਹੀਂ ਹੋਇਆ?
ਵਿਰੋਧੀਆਂ ਨੂੰ
ਸਿਰਫ ਇੱਕ ਇਸ਼ਤਿਹਾਰਬਾਜ਼ੀ ਆ, ਲੋਕ ਕਹਿੰਦੇ ਵੀ ਸਰਕਾਰ ਦੇ ਜੁਮਲੇ ਹੀ ਆ ਜਿਹੜੇ ਦਿਖਾ ਰਹੀ ਹੈ।
ਮੇਰੀ ਬੇਨਤੀ ਸੁਣੋ, ਵਿਰੋਧੀਆਂ ਨੂੰ ਜਵਾਬ ਦੇਤਾ ਤਰਨ ਤਾਰਨ, ਤਾਂ ਫਿਰ ਮੈਂ ਐਵੇਂ ਹੁਣ ਉਹਨਾਂ ਨਾਲ ਬਹਿਸੀ ਜਾਵਾਂ?
ਹੂੰ ਨਹੀਂ, ਉਹ ਤਾਂ ਐਂ ਵੀ ਹੋ ਜਾਂਦਾ ਕਈ ਵਾਰ, ਮੰਨ ਲਓ 1.5 ਸਾਲ ਦਾ ਸਮਾਂ ਪਿਆ, ਅਗਲਾ ਕਹਿੰਦਾ ਯਾਰ ਸਰਕਾਰ ਦਾ ਨੁਮਾਇੰਦਾ ਲਓ, ਕੰਮ ਕਰਾਵਾਂਗੇ, 27 ਚ ਜਾਣ ਕੇ ਮੌਕਾ ਦੇਣਗੇ।
ਹਾਂ, ਕੋਈ ਨਹੀਂ, 27 ਚ ਫਿਰ ਲੋਕ ਜਵਾਬ ਦੇ ਦੇਣਗੇ। ਹਾਂ, ਦੇਣਗੇ।
ਪਰ ਨਹੀਂ, ਜਿਵੇਂ ਕਿ ਹੁਣ ਪਿਛਲੇ ਸਮੇਂ ਵੇਖਿਆ ਗਿਆ ਕਿਸਾਨ ਵਿਰੋਧ ਕਰ ਰਹੇ ਨੇ, ਹਾਲੇ ਕਿ ਹੁਣ ਚੁੱਪ ਬੈਠੇ ਨੇ ਕਿਤੇ ਨਾ ਕਿਤੇ, ਪਰ ਉਹਦਾ ਕਹਿਣਾ ਕਿ ਇਸ 27 ਦੇ ਵਿੱਚ ਅਸੀਂ ਦੇਖਾਂਗੇ।
ਸਰਕਾਰ ਦੇ ਵਿਰੋਧ ਚ ਕਿਸਾਨ ਜਥੇਬੰਦੀਆਂ ਨੇ ਕਿੰਨੇ ਧਰਨੇ ਲਾਏ, ਕਿੰਨੇ ਮੁਜ਼ਾਹਰੇ ਕੀਤੇ, ਤੁਹਾਡੇ ਸਾਹਮਣੇ ਆ।
ਹੂੰ ਹੂੰ
ਸਾਡੀ ਸਰਕਾਰ ਦੇ ਵਿੱਚ ਕਿਉਂ ਚੁੱਪ ਨੇ? ਕਿਸਾਨਾਂ ਨੂੰ ਸਹੂਲਤ ਦੇ ਰਹੇ ਆ, ਕਿਸਾਨਾਂ ਦੀ ਮੁੱਢਲਾ ਕਿੱਤਾ ਕੀ ਕਿਸਾਨੀ ਹੈ।
ਹੂੰ
ਜਦੋਂ ਕਿਸਾਨੀ ਦੇ ਲਈ ਤੁਹਾਨੂੰ ਦੱਸੀ ਜਾਂਦੇ ਲੱਖ ਲੱਖ ਰੁਪਈਆ ਉਹਨਾਂ ਦਾ ਡੀਜ਼ਲ ਦਾ ਸਾਲ ਦਾ ਬਚਣ ਲੱਗ ਪਿਆ, ਮੋਟਰਾਂ ਤੇ ਜਨਰੇਟਰ ਨਹੀਂ ਚਲਾਏ, ਲੋਕਾਂ ਦੇ ਜਨਰੇਟਰਾਂ ਨੂੰ ਜਰ ਲੱਗ ਗਈ ਹੈ, ਤਾਂ ਲੋਕ ਸਾਨੂੰ ਕਿਵੇਂ ਨਾ ਯਾਦ ਕਰਨਗੇ ਜਾਂ ਸਾਡੇ ਨਾਲ ਕਿਵੇਂ ਨਾ ਤੁਰਨਗੇ?
ਹੂੰ
ਕਿਸਾਨ ਸਾਡੇ ਨਾਲ ਨੇ। ਤੁਸੀਂ ਇਸ ਵਾਰ ਮੰਡੀਆਂ ਦੇ ਵਿੱਚ ਗੱਲਾਂ ਹੁੰਦੀਆਂ ਸੀ ਸੀਐਮ ਸਾਹਿਬ ਦੀਆਂ ਕਿ ਠੀਕ ਹੈ ਕੰਮ, ਲੋਕੀ ਕਹਿੰਦੇ ਆ ਕਿ ਆਹ ਚੀਜ਼ ਸਾਨੂੰ ਚਾਹੀਦੀ ਹੈ ਜਿਹੜੀ ਦੇ ਰਹੇ, ਤਾਂ ਉਸ ਚੀਜ਼ ਨੂੰ ਦੇਖਦੇ ਹੋਏ ਵੋਟਾਂ ਪਈਆਂ।
ਹੂੰ ਹੂੰ ਜਾਣੀ ਕਿ 27 ਦੇ ਵਿੱਚ ਲੋਕਾਂ ਨਾਲ ਜੋ ਵਾਅਦੇ ਕੀਤੇ ਸੀ, ਪਰ ਇੱਕ ਵਾਅਦਾ ਜਿਹੜਾ ਹਰ ਇੱਕ ਵਾਰ ਅੜ ਜਾਂਦਾ, ਮਹਿਲਾਵਾਂ ਦਾ ਜਿਹੜਾ ਅੜਿਆ ਹੋਇਆ, ਕੀ ਲੱਗਦਾ 27 ਤੋਂ ਪਹਿਲਾਂ ਪਹਿਲਾਂ ਉਹ ਵੀ ਹੱਲ ਹੋ ਜਾਊਗਾ?
ਉਹ ਵੀ ਦੇਵਾਂਗੇ, ਜਿੰਨੇ ਵਾਅਦੇ ਕੀਤੇ ਆ ਸਾਰੇ ਪੂਰੇ ਕਰਾਂਗੇ। ਇਹ ਲੋਕਾਂ ਨਾਲ ਵਾਅਦੇ ਆ ਸਾਡੇ, ਤਾਂ ਅਸੀਂ ਵਾਅਦੇ ਤੇ ਖੜਨ ਵਾਲੇ ਬੰਦੇ ਆ ਸਾਰੇ।
ਹੂੰ ਜਾਣੀ ਕਿ ਕਿਹਾ ਸੀ ਸੈਮੀਫਾਈਨਲ ਤਰਨ ਤਾਰਨ ਦਾ ਤੁਹਾਡਾ ਹੋ ਚੁੱਕਿਆ ਤੇ ਉਧਰ ਜਿੱਤ ਪ੍ਰਾਪਤ ਕਰਨੀ ਹੋਊ।
ਉਹ ਤਾਂ ਦੇਖੋ ਜਿਨ੍ਹਾਂ ਨੇ ਕਾਂ ਕਾਂ ਕਰੀ ਸੀ ਉਹ ਸਾਰੇ ਜਵਾਬ ਲੋਕਾਂ ਨੇ ਦਿੱਤੇ।
ਹੂੰ ਹੂੰ
ਅਸੀਂ ਤਾਂ ਵਧਾਈਆਂ ਦੇ ਸਕਦੇ ਹਾਂ ਤਰਨ ਤਾਰਨ ਦੇ ਲੋਕਾਂ ਨੂੰ ਤੇ ਉਹਨਾਂ ਦਾ ਸ਼ੁਕਰੀਆ ਕਰ ਸਕਦੇ ਹਾਂ ਕਿ ਤੁਸੀਂ ਸਾਡੇ ਤੇ ਵਿਸ਼ਵਾਸ ਪ੍ਰਗਟਾਇਆ।
ਹੂੰ
ਤਾਂ ਮੈਂ ਸੰਧੂ ਸਾਹਿਬ ਨੂੰ, ਹਰਮੀਤ ਜੀ ਨੂੰ ਵੀ ਇਹੀ ਬੇਨਤੀ ਕਰਦਾ ਕਿ ਆਪਾਂ ਉਹਨਾਂ ਦਾ ਵਿਸ਼ਵਾਸ ਟੁੱਟਣ ਨਹੀਂ ਦੇਣਾ, ਡਿਵੈਲਪਮੈਂਟ ਦੇ ਕੰਮ ਕਰਨੇ ਆ। ਸੋ ਫਰੀਦਕੋਟ ਦੇ ਵਿੱਚ ਵੀ ਕਾਫੀ ਕੰਮ ਚੱਲ ਰਹੇ ਆ, ਤੁਹਾਡੇ ਸਾਹਮਣੇ ਹੀ ਆ।
ਹੂੰ
ਜੋ ਹਾਲਾਤ ਹੁੰਦੇ ਆ ਨਾ ਹਰ ਚੀਜ਼ ਦੇ, ਉਹ ਸਮਾਂ ਲੱਗਦਾ ਹਰ ਚੀਜ਼ ਨੂੰ। ਜੇ ਕਿਤੇ ਸੀਵਰੇਜ ਪਿਆ, ਉਹ ਮਿੱਟੀ ਬੈਠਣ ਨੂੰ ਸਮਾਂ ਲੱਗਦਾ।
ਹੂੰ
ਪਰ ਇੱਥੇ ਕੁਛ ਕੁ ਸ਼ਰਾਰਤੀ ਅਨਸਰ ਰੌਲਾ ਪਵਾ ਦਿੰਦੇ, ਸੜਕ ਨਹੀਂ ਬਣੀ, ਉਹ ਨਹੀਂ। ਵੇਖੋ, ਸੜਕ ਬੈਠਣ 'ਤੇ ਵੀ ਟਾਈਮ ਲੱਗਦਾ, ਜਦੋਂ ਉਹਦੇ ਤੱਕ ਉੱਤੋਂ ਦੀ ਵਹੀਕਲ ਹੀ ਨਾ ਲੰਘਣਗੇ, ਉਹ ਬੈਠੂਗੀ ਕਿਵੇਂ?
ਰੌਲਾ ਇਹ ਹੈ ਨਾ ਜੀ, ਉਹ ਤੁਹਾਡੀ ਸਰਕਾਰ ਸਮੇਂ ਕਹਿੰਦੇ ਸੀ ਦਰੀਆਂ ਤੁਸੀਂ ਨਾਲ ਹੀ ਰੱਖਦੇ ਸੀਗੇ, ਫਿਰ ਉਹ ਹੁਣ ਤੁਹਾਡੀ ਸਰਕਾਰ ਦੇ ਸਵਾਲ ਚੁੱਕਣ।
ਹਾਂ, ਨਹੀਂ, ਮੁੱਦੇ ਹੋਰ ਹੁੰਦੇ ਸੀਗੇ ਜੀ, ਨਾ ਕਿ ਸੜਕਾਂ ਨਾਲੀਆਂ ਦੇ ਮੁੱਦੇ ਹੁੰਦੇ ਸੀ।
ਹਾਂ ਹਾਂ
ਮੁੱਦੇ ਕ੍ਰਿਟੀਕਲ ਹੁੰਦੇ ਸੀਗੇ, ਕਰਪਸ਼ਨ ਦੇ ਅਗੇਂਸਟ ਹੁੰਦੇ ਸੀਗੇ ਜਾਂ ਕਿਸੇ ਉਹੋ ਜਿਹੇ ਮੈਟਰਾਂ ਦੇ ਅਗੇਂਸਟ ਹੁੰਦੇ ਸੀ, ਸ਼ਰੇਆਮ ਧੱਕੇ ਦੇ ਅਗੇਂਸਟ ਹੁੰਦੇ ਸੀ।
ਹੂੰ
ਗਲੀਆਂ ਪਿੱਛੇ ਤਾਂ ਕਿਤੇ ਧਰਨਾ ਲਾਇਆ ਵੀ ਨਹੀਂ ਹੋਣਾ।
ਕੋਈ ਨਿੱਜੀ ਮੁਫਾਦ ਲੈਂਦੇ ਸੀਗੇ ਰਾਜਨੀਤਿਕ ਬੰਦੇ ਤਾਂ ਧਰਨੇ ਉਹਦੇ ਖਿਲਾਫ ਹੁੰਦੇ ਸੀਗੇ, ਜਾਂ ਕਿਸੇ ਬੱਚੇ ਦੇ ਖਿਲਾਫ, ਬੱਚੀ ਦਾ ਇੱਥੇ ਹੋਇਆ ਸੀ ਇਨਸੀਡੈਂਟ, ਉਹਦੇ ਖਿਲਾਫ ਧਰਨੇ ਲੱਗੇ ਰਹੇ ਰੋਡਾਂ ਤੇ, ਨਾ ਕਿ ਕੋਈ ਗਲੀ ਨਾਲੀ ਪਿੱਛੇ ਧਰਨੇ ਲੱਗੇ ਰਹੇ ਆ, ਨਾ ਕਿ ਅਸੀਂ ਸੜਕਾਂ ਦੇ ਉੱਤੇ ਰਾਜਨੀਤੀ ਕਰਦੇ ਰਹੇ ਆ। ਤੁਸੀਂ ਮੇਰੀ ਇੱਕ ਵੀਡੀਓ ਦਿਖਾ ਦਿਓ ਕਿ ਅਸੀਂ ਕਿਹਾ ਹੋਵੇ ਆਹ ਸੜਕ ਪੈਂਡਿੰਗ ਪਈ ਆ। ਹਰ ਇੱਕ ਚੀਜ਼ ਜਿਹੜਾ ਟੈਕਨੀਕਲ ਬੰਦਾ ਉਹਨੂੰ ਪਤਾ, ਪੁਲਾਂ ਪਿੱਛੇ ਕਿੰਨਾ ਰੌਲਾ ਪਾਈ ਰੱਖਿਆ, ਪਰ ਉਹ ਸਮੇਂ ਅਨੁਸਾਰ ਹਰ ਚੀਜ਼ ਉੱਥੇ ਸਹੀ ਹੋਈ ਜਾਂਦੀ ਆ।
ਹੋ ਜਾਂਦੀ।
ਹੈ ਧੁੰਦਾਂ ਤੋਂ ਪਹਿਲਾਂ ਵਾਈਟ ਪੱਟੀ ਵੀ ਲੱਗ ਰਹੀ ਆ, ਧੁੰਦਾਂ ਤੋਂ ਪਹਿਲਾਂ ਸਾਈਡ ਦੇ ਉੱਪਰ ਐਂਗਲਸ ਵੀ ਲੱਗ ਰਹੇ ਆ ਕਿ ਕੋਈ ਦੁਰਘਟਨਾ ਨਾ ਵਾਪਰ ਜੇ, ਪਰ ਸਮੇਂ ਤੋਂ ਪਹਿਲਾਂ ਹੀ ਰੌਲਾ ਪਾ ਦੇਣਾ, ਹਨਾ, ਹਜੇ ਉਹਦਾ ਟਾਈਮ ਪੀਰੀਅਡ ਪੂਰਾ ਨਾ ਹੋਇਆ ਹੋਵੇ ਜਾਂ ਕੋਈ ਟੈਕਨੀਕਲ ਇਹੋ ਜਿਹੀ ਪ੍ਰੋਬਲਮ ਹੋਵੇ ਕਿ ਕਈ ਕੰਮ ਲੇਟ ਹੋ ਜਾਂਦੇ ਆ, ਹਨਾ। ਜਿੱਦਾਂ ਤਲਵੰਡੀ ਰੋਡ ਤੇ ਸੀਗਾ, ਉੱਥੇ ਹੁਣ ਜਗ੍ਹਾ ਘੱਟ ਸੀਗੀ, ਪੁਲ ਬਣਾਉਣ ਦਾ ਟਾਈਮ ਵੱਧ ਲੱਗਿਆ, ਤਾਂ ਉਹਦੇ ਪਿੱਛੇ ਐਵੇਂ ਹੀ ਰੌਲਾ ਪਾਈ ਜਾਣਾ। ਉਹ ਤੁਹਾਡੇ ਸਾਹਮਣੇ ਚਲਾਤਾ, ਉਹ ਵੀ ਵਧੀਆ ਬਣਾਤਾ, ਹਨਾ। ਸਾਰੇ ਪੁਲਾਂ ਦਾ ਕੰਮ ਹੋ ਗਿਆ, ਸਾਰੀਆਂ ਸੜਕਾਂ ਦਾ ਕੰਮ ਹੋ ਗਿਆ। ਮੈਂ ਗਰੰਟੀ ਦਿੰਦਾ ਥੋੜੇ ਦਿਨਾਂ ਦੇ ਵਿੱਚ ਤੁਹਾਡਾ ਜਿਹੜੀ ਆ ਰੋਡ ਦੀ ਪ੍ਰੋਬਲਮ ਸੀਗੀ, ਇਹ ਵੀ ਸੋਲਵ ਹੋ ਜਾਣੀ। ਇੰਟਰਲੋਕ ਲੱਗੀ ਜਾਂਦੀ ਆ। ਤਾਂ ਮਤਲਬ ਇੰਟਰਲੋਕ ਲਾਉਣ ਦਾ ਕਾਰਨ ਹੀ ਇਹ ਆ ਕਿ ਜਿਹੜੀ ਸੜਕ ਤੇ 22 ਫੁੱਟ ਡੂੰਘਾ ਸੀਵਰੇਜ ਪਿਆ ਹੋਵੇ ਨਾ, ਉਹਨੇ ਬੈਠਣਾ ਹੀ ਹੁੰਦਾ ਹੌਲੀ ਹੌਲੀ। ਅਸੀਂ 4 ਫੁੱਟ, 4.5 ਫੁੱਟ ਦੇ ਸੀਵਰੇਜ ਪਾਏ ਮਾਈ ਗੋਡੀ ਸਾਹਿਬ, ਹਜੇ ਵੀ ਇੰਟਰਲੋਕ ਬੈਠ ਰਹੀ ਹੈ। ਤਾਂ ਸਰਕਾਰ ਦਾ ਪੈਸਾ ਵੇਸਟ ਨਹੀਂ ਕਰ ਰਹੇ। ਤੁਸੀਂ ਇਹ ਸੋਚੋ ਕਿ ਉਹਨੂੰ ਅਸੀਂ ਯੂਟੀਲਾਈਜ਼ ਸਹੀ ਤਰੀਕੇ ਨਾਲ ਕਰ ਰਹੇ ਹਾਂ। ਇੰਟਰਲੋਕ ਤਾਂ ਲਾਈ ਆ। ਹੁਣ ਕੋਈ ਕਹਿੰਦਾ ਉੱਥੇ ਬਜਰੀ ਵਾਲੀ ਸੜਕ ਪ੍ਰੀਮਿਕਸ ਵਾਲੀ ਕਿਉਂ ਨਹੀਂ ਬਣਾਈ? ਉਹ ਇੰਟਰਲੋਕ ਤਾਂ ਲਾਈ ਆ ਭਾਈ, ਉਹ ਬੈਠ ਟੋਏ ਪੈ ਜਾਂਦੇ ਹੁੰਦੇ ਆ, ਉਹ 22 ਫੁੱਟ ਡੂੰਘਾ, ਉਹਦਾ ਪ੍ਰੋਪਰ ਲਤੜਾ ਨਹੀਂ ਹੁੰਦਾ, ਉਹ ਵਹੀਕਲ ਹੀ ਕਰਨਗੇ, ਭਾਰ ਵਾਲੇ ਲੰਘਣਗੇ ਜਦੋਂ ਉੱਥੇ।
ਤੇ ਇਹਦੇ ਵਿੱਚ ਹੁਣ ਆਪਾਂ ਲਾਸਟ ਮੇਰਾ ਸਵਾਲ ਹੈ, ਇਸ ਚੋਣਾਂ ਦੇ ਵਿੱਚੋਂ ਤੁਹਾਨੂੰ ਕੀ ਲੱਗਦਾ 27 ਦੇ ਵਿੱਚ ਤੁਹਾਡਾ ਮੁਕਾਬਲਾ ਕਿਹਦੇ ਨਾਲ ਲੱਗਦਾ ਹੈ? ਕਿਉਂਕਿ ਅਕਾਲੀ ਦਲ ਕਹਿ ਰਿਹਾ ਅਸੀਂ ਸਰਵਾਈਵ ਕਰ ਰਹੇ ਹਾਂ ਤੇ ਕਾਂਗਰਸ ਵੀ ਕਹਿ ਰਹੀ ਹੈ ਵੀ ਅਸੀਂ ਇਹ ਤਾਂ ਸਾਡਾ ਕੁਝ ਨਹੀਂ, ਅਸੀਂ ਤਾਂ ਜ਼ੋਰ ਉੱਥੇ ਹੀ ਲਾਉਣਾ ਹੈ, ਰਾਜੇ ਵੜਿੰਗ ਦਾ ਬਿਆਨ ਆਇਆ ਨਾ। ਤੇ ਦੂਜੇ ਪਾਸੇ ਸਾਰੀਆਂ ਪੰਥਕ ਜਥੇਬੰਦੀਆਂ ਜਿਵੇਂ ਇਕੱਠੀਆਂ ਹੋਈਆਂ, ਅੰਮ੍ਰਿਤਪਾਲ ਦੀ ਗੱਲ ਕਰੀਏ, ਵਾਰਸ ਪੰਜਾਬ ਦੀ ਜਾਂ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਉਹਨਾਂ ਦੀ ਪਾਰਟੀ ਗੱਲ ਕਰੀਏ, ਤੇ ਮੁਕਾਬਲਾ ਤੁਹਾਨੂੰ ਕਿਵੇਂ ਲੱਗਦਾ ਕਿਹਦੇ ਨਾਲ ਹੋ ਸਕਦਾ?
ਮੁਕਾਬਲਾ ਸਾਡਾ ਸਾਡੇ ਨਾਲ ਹੀ ਆ। ਪਿਛਲੀ ਵਾਰ 92 ਸੀ, ਉਹਨੂੰ ਵਧਾ ਤੀਆਂ। ਠੀਕ ਆ, ਚਲੋ ਜਿਮਨੀ ਚੋਣਾਂ ਹੈ, ਉਹਨਾਂ ਨਾਲ ਵੀ ਵਧੀਆ ਹੈ ਤੇ ਗਾਂਹ ਵੀ ਵਧਣਗੀਆਂ, 100 ਪਾਵਾਂਗੇ।
ਧੰਨਵਾਦ ਗੱਲਬਾਤ।
Thank you.
ਸੋ ਇਹ ਸਨ ਗੁਰਤੇਜ ਸਿੰਘ ਖੋਸਾ, ਚੇਅਰਮੈਨ ਜ਼ਿਲ੍ਹਾ ਯੋਜਨਾ ਬੋਰਡ ਫਰੀਦਕੋਟ, ਜਿਨ੍ਹਾਂ ਵੱਲੋਂ ਤਰਨ ਤਾਰਨ ਜਿਮਨੀ ਚੋਣਾਂ ਤੇ ਕਿਹਾ ਗਿਆ ਕਿ ਸਾਡੀ ਪਾਰਟੀ ਵੱਲੋਂ ਜੋ ਕੰਮ ਕੀਤੇ ਨੇ ਉਹਦੇ ਆਧਾਰ ਤੇ ਲੋਕਾਂ ਵੱਲੋਂ ਫਤਵਾ ਦਿੱਤਾ ਗਿਆ ਅਤੇ ਨਾਲ ਦੀ ਨਾਲ ਉਹਨਾਂ ਵਿਰੋਧੀਆਂ ਨੂੰ ਵੀ ਜਿਹੜੇ ਹੈਗੇ ਤੰਜ ਕੱਸੇ ਨੇ।